ਉਸ ਤੋਂ ਮਤਲਬ ਸਕੂਲ ਦੇ ਵਿੱਚ ਜਦੋਂ ਰਿਟਰਨ ਸੀ ਐਸ ਐਸ ਇਹ ਜੇ ਮੈਂ ਟੈਗ ਕਿੱਥੇ ਹੁੰਦਾ ਫਿਕਸ ਕਰਨਾ ਉਹ ਸਕੂਲ ਦਾ ਸਕੂਲੀ ਮਿਲਦਾ ਜਦੋਂ ਸਕੂਲ ਸਕੂਲ ਬਣਾ ਦਿੰਦਾ ਜੀ ਜਿਹੜਾ ਬੈਸ ਪਰਲੇਸ ਹੈ ਕਿ ਉਹਦਾ ਸਕੂਲ ਭਾਗ ਹੈ ਜਿਹੜਾ ਆ ਰਿਹਾ ਹੈ ਅੰਮ੍ਰਿਤ 来 ਇਸ ਵੀ ਉਹਦੇ ਬਾਰੇ ਕੀ ਖੜਾ ਤਾ ਇਹ ਮੈਂ ਅੱਜ ਆਪਣੇ ਜਿਹੜੇ ਅ ਅੰਮ੍ਰਿਤਸਰ ਦਿਹਾਤੀ ਦੇ ਸੀਨੀਅਰ ਆਫਸਰਸ ਹੈ ਉਹਨਾਂ ਦੇ ਸਮੇਤ ਰੂਟ ਚੈੱਕ ਕਰ ਰਹੇ ਸੀਗੇ ਤਾਂ ਇੱਥੇ ਐਸ ਐਚਓ ਸਾਹਿਬ ਨੇ ਮੈਨੂੰ ਬਰੀਫਿੰਗ ਦਿੱਤੀ ਹੈ ਕਿ ਦੋ ਸਕੂਲ ਸੱਗੇ ਨੇ ਇਹਨਾਂ ਦੇ ਜੂਰਿਸਡਿਕਸ਼ਨ ਦੇ ਵਿੱਚ ਗਵਰਨਮੈਂਟ ਸਕੂਲਸ ਤਾਂ ਉਹਨਾਂ ਨੂੰ ਮੇਲ ਰਾਹੀਂ ਕੁਝ ਥ੍ਰੀਟਨਿੰਗ ਮੈਸੇजेस ਆਏ ਹੈਗੇ ਨੇ ਤਾਂ ਇਹਦੇ ਵਿੱਚ ਆਇਆ ਬੀਇੰਗ ਕੋਲਡ ਕਿ ਜਿਹੜਾ ਮੁਤਲਕਾ ਜਿਹੜਾ ਪ੍ਰਿੰਸੀਪਲ ਹੈ ਉਨਾ ਕੋਲ ਹਜੇ ਸਟੇਟਮੈਂਟ ਲੈਣਾ ਬਾਕੀ ਹੈ ਤਾਂ ਪਿੱਛੇ ਵੀ ਇਹੋ ਜੀ ਕੋਈ ਥ੍ਰੈਟ ਮੇਲ ਆਈ ਸੀਗੀ ਸਕੂਲ ਨੂੰ ਅਸੀਂ ਉਹਦੇ ਵਿੱਚ ਪਰਚਾ ਦਰਜ ਕਰ ਲਿਆ ਸੀਗਾ ਤਾਂ ਨਾਲ ਦੇ ਨਾਲ ਅਸੀਂ ਇਹਦੀ ਜਿਹੜੀ ਡੀਟੇਲ ਸਾਡੀ ਜਿਹੜੀ ਟੈਕਨੀਕਲ ਸੈੱਲ ਹੈ ਜਿਹੜੀ ਈਮੇਲ ਆਈਡੀ ਤੋਂ ਡੀਟੇਲਸ ਜਾਂ ਜਿਹੜਾ ਥ੍ਰੈਟ ਮੇਲ ਆਇਆ ਹੈ ਉਹਨਾਂ ਨੂੰ ਪੇਜਿਆ ਹੈ ਫॉर ਰੈਜ਼ੋਲੂਸ਼ਨ ਤਾਂ ਇਹਨੂੰ ਥੋੜਾ ਜਿਹਾ ਅਸੀਂ ਪ੍ਰੀਲਿਮਨਰੀ ਵੇਖ ਕੇ ਵੀ ਆਰ ਵੈਰੀ ਸ਼ੋਰ ਕਿ ਅਸੀਂ ਯੂ نو ਰੈਜ਼ੋਲਵ ਕਰਾਂਗੇ ਨਾਲ ਦੇ ਨਾਲ ਵਾਂਸ ਵੀ ਗੈਟ ਦ ਸਟੇਟਮੈਂਟ ਫਰਮ ਦਾ ਸਕੂਲ ਅਥਾਰਟੀਆਂ ਅਸੀਂ ਇੱਥੇ ਪਰਚਾ ਵੀ ਦਰਜ ਕਰਾਂਗੇ ਤਾਂ ਇਹਦੇ ਵਿੱਚ ਜਿਹੜੇ ਪਿੱਛੇ ਜਿਹੜਾ ਵੀ ਕੋਈ ਅਨਸਰ ਹੈ ਤਾਂ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਊਗੀ ਸਰ ਜਿਵੇਂ ਸਕੂਲ ਅੱਜ ਖੁੱਲ ਗਏ ਨੇ ਸਰਕਾਰੀ ਸਕੂਲ ਖੁੱਲ ਗਏ ਨੇ ਪ੍ਰਾਈਵੇਟ ਵੀ ਖੁੱਲ ਗਏ ਨੇ ਕਿਸ ਤਰ੍ਹਾਂ ਦੀ ਫੀਸ ਰੱਖਿਆ ਇਸ ਵੇਲੇ ਜੇ ਦਿਹਾਤੀ ਦੇ ਸਕੂਲਾਂ ਨੂੰ ਦੇ ਰਹੇ ਨੇ ਇਹਦੇ ਵਿੱਚ ਮਤਲਬ ਇਨ ਆਲਮੋਸਟ ਆਲ ਕੇਸਸ ਜਿੱਥੇ ਵੀ ਇਹ ਇਸ ਤਰ੍ਹਾਂ ਦੀ ਥ੍ਰੈਟ ਮੇਲਸ ਆਈ ਹੈ ਦੇ ਵਰ ਫੌਕਸ ਆ ਈਮੇਲਸ ਬਟ ਫਿਰ ਵੀ ਅਸੀਂ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਮੇਸ਼ਾ ਐਜ਼ ਅ ਸੇਫਟੀ ਪ੍ਰੀਕਾਸ਼ਨ ਉਥੇ ਏਐਸ ਜਾਂ ਐਂਟੀਸਪੋਟਾ ਚੈੱਕ ਕਰਦੇ ਹਾਂ ਉਥੇ ਅਸੀਂ ਫਿਜ਼ੀਕਲੀ ਵੀ ਚੈੱਕ ਕਰਦੇ ਹਾਂ ਬਾਕੀ ਜਿਹੜਾ ਇਕੁਪਮੈਂਟ ਦੇ ਰਾਹੀਂ ਡੌਗ ਸਕਵਾਡ ਦੇ ਰਾਹੀਂ ਅਸੀਂ ਚੈੱਕ ਕਰਦੇ ਹਾਂ ਐਂਡ ਉਸ ਤੋਂ ਬਾਅਦ ਮਤਲਬ ਸਕੂਲ ਅਥਾਰਟिटीज ਲੋ ਅਸੀਂ ਅਲਾਉ ਕਰਦੇ ਹਾਂ ਕਿ ਉਹ ਉਥੇ ਆਪਣਾ ਜਿਹੜਾ ਰੂਟੀਨ ਹੈ ਉਹ ਕੰਟੀਨਿਊ ਕਰਨ ਸਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਅੰਮ੍ਰਿਤਸਰ ਦੌਰੇ ਤੇ ਨੇ ਤੇ ਨਾਲ ਦੀ ਨਾਲ ਰਾਸ਼ਟਰਪਤੀ ਵੀ ਜਿਹੜ ਨੇ ਉਹ ਦੌਰੇ ਤੇ ਨੇ ਤਾਂ ਉਸ ਦੇ باوجود ਜਿਹੜੀ ਆ ਮੇਲ ਕਰਨੀ ਕਿਸ ਤਰ੍ਹਾਂ ਸਮਝਦੇ ਸਰ ਨਹੀਂ ਇਹ ਕਾਫੀ ਜਿਹੜੇ ਅਸੀਂ ਹੁਣ ਤੱਕ ਇਸ ਤਰ੍ਹਾਂ ਦੇ ਕੇਸਸ ਹੋਏ ਮਤਲਬ ਜਿਸ ਤਰ੍ਹਾਂ ਕੋਈ ਮਿਸਚੀਫ ਕਰਦਾ ਹੈ ਸ਼ਰਾਰਤ ਕਰਦਾ ਹੈ ਪਿੱਛੇ ਵੀ ਕੁਝ ਸਕੂਲਾਂ ਨੂੰ ਆਈਆਂ ਸੀਗੀਆਂ ਤਾਂ ਉਹਦੇ ਵਿੱਚ ਜਦੋਂ ਫਿਰ ਕੇਸ ਟ੍ਰੇਸ ਹੋਇਆ ਤਾਂ ਉਹਦੇ ਵਿੱਚ ਇਹ ਪਤਾ ਲੱਗਾ ਕਿ ਜਿਹੜੇ ਸਕੂਲ ਦੇ ਬੱਚੇ ਸੀਗੇ ਉਹਨਾਂ ਨੇ ਛੁੱਟੀ ਕਰਾਨੀ ਸੀਗੀ ਸਕੂਲ ਤੋਂ ਤਾਂ ਉਹਨਾਂ ਨੇ ਇਸ ਤਰ੍ਹਾਂ ਦੀ ਮੇਲਾ ਕਰਤੀਆਂ ਸੋ ਅਸੀਂ ਇਹਨੂੰ ਹਰ ਪੱਖੋਂ ਵੇਖ ਰਹੇ ਹਾਂ ਤਾਂ ਲਾਈਟਲੀ ਵੀ ਨਹੀਂ ਲੈ ਰਹੇ ਤਾਂ ਅਸੀਂ ਪ੍ਰੋਪਰਲੀ ਇਹਨੂੰ ਇਨਵੈਸਟੀਗੇਟ ਕਰਾਂਗੇ ਆਪਾਂ ਵੇਖ ਲਾਂਗੇ ਕਿ ਇਹਦੇ ਵਿੱਚ ਕਿਹੜਾ ਬੰਦਾ ਪਿੱਛੇ ਸੀਗਾ ਐਂਡ ਉਹਦਾ ਮਨਸ਼ਾ ਕੀ ਸੀਗਾ ਸੋਰੀ ਸੇਮ ਦਾ ਮੌਲਾ ਸੇਮ ਦਾ ਸੋਰੀ ਇਨਵੈਸਟੀਗੇਟ ਕਰਦੇ ਆਂ ਅਹੀਂ ਆ ਮੇਲਾ ਸੇਮ ਨਹੀਂ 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 ਉਹ ਜੀ ਕੋਈ ਗੱਲ ਨਹੀਂ ਹੈ ਤਾਂ ਇਹ ਕਾਫੀ ਅਸੀਂ ਥੋੜਾ ਜਿਹਾ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਹੈ ਤਾਂ ਇਹ ਜਲਦੀ ਆਪਾਂ ਰਿਪੋਰਟ